ਮੁਰਦਾਬਾਦ ਨਾਲਿਆਂ ਖਾਲਾਂ ਦੀ ਸਫਾਈਆਂ ਕਰਨ ਵਾਲੀ ਸਰਕਾਰ ਮੁਰਦਾਬਾਦ ਨਾਲਿਆਂ ਖਾਲਾਂ ਦੀ ਸਫਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਡਰੇਨ ਵਿਭਾਗ ਮੁਰਦਾਬਾਦ ਐਸਡੀਐਮ ਲਾਭ ਮੁਰਦਾਬਾਦ ਪੰਜਾਬ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮਰਦਾਬ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਪੰਜਾਬ ਸਰਕਾਰ ਮਰਦਾਬ ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਹੈ ਇਹ ਕਾਰਨ ਤਾਂ ਗਾਹੇ ਆਪਣੇ ਅਲਜੀਬਾਖਾ ਕੋਠਲੀ ਕੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਇਹ ਅੱਜ ਉਹ ਨਹੀਂ ਤਾਂ 15 ਦਿਨ ਦਾ ਸੰਘਰਸ਼ ਬੈਠਿਆ ਹੋਇਆ ਹੈ ਜੀ ਐਸਦੀਆਂ ਨੂੰ ਰੋਜ਼ ਫੋਨ ਲਾਉਂਦੇ ਆ ਜੀ ਕਿਉਂ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰ ਗਈਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰਦੀ ਕਿ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਅਸੀਂ 1 ਕੰਮਿਨ੍ਹੇ ਤੋਂ ਬੈਠ ਰਹੇ ਹਾਂ ਅੱਛਾ ਜੀ ਇਹਦੀ ਸਫਾਈ ਕਰ ਦਿਓ ਜੀ ਸਾਨੂੰ ਇਹ ਮਾਹਰ ਕਰਦਾ ਨਾਲ ਸਫਾਈ ਕਰ ਦਿਓ ਦਰਖਤ ਵਿੱਚ ਲੱਗੇ ਪਏ ਨੇ ਬੰਦ ਹੋਏ ਪਏ ਬਿਲਕੁਲ ਇਹ ਹਾਂਜੀ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨੇ ਉਹ ਹੋ ਗਈ ਟੈਂਟਰ ਹੋ ਗਈ ਜੀ ਸਾਨੂੰ ਇਹੇ ਗੱਲਾਂ ਚ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ ਜੇ ਚੱਕੂ ਕੀ ਦਾ ਉਹ ਰੌਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂਰੋ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਮੈਂ ਕਿਹਾ ਧਮਕੀਆਂ ਨਹੀਂ ਅਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰਗੀ ਇੱਥੇ ਤਾਂ ਜੀ ਆਲੇ-ਦਾਲੇ ਲਾ ਲਓ ਵੀ 10 ਕਿੱਲਿਆਂ ਦਾ ਪਹਾੜ ਹੈ ਜੀ 5 ਕਿੱਲਿਆਂ ਦਾ ਇੱਧਰ ਨੂੰ 5 ਕਿੱਲਿਆਂ ਦਾ ਉੱਧਰ ਨੂੰ ਜੀ ਇਹ ਰਿਵਲ ਬੇਡ ਦੇ ਵਿੱਚ ਕੱਖ ਨਹੀਂ ਛਟਿਆ ਨੇ ਸਾਡੇ ਕਕਰਵਾ ਜਮੀਨ ਲੈ ਕੇ ਉਹ ਬਾਬੇ ਛੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਪਾਗੇ ਦੀ ਪੌੜਾਂ ਵਾਲੇ ਪੁੱਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅੱਲੇ ਦਾ ਮੈਂ ਸਟਾਰਟ ਵੀ ਨਹੀਂ ਹੋਇਆ ਹਾਲ ਤਾਂ ਸ਼ੁਰੂਆਤ ਆ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਹੀ ਉਦਲਦੀ ਗੇਟ ਨਾਬੇ ਦਾ ਪਾਣੀ ਜਿਹੜਾ ਸਾਰਾ ਉਹ ਇਹਦੇ ਛੜਦਾ ਜਿੰਨਾ ਅੱਗੇ ਬਰਸ਼ਾਂ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ ਅੱਛਾ ਜੀ 24 ਘੰਟੇ ਉੱਥੇ ਤੱਕ ਲਿਆਂਦਾ ਜਿੱਥਾ ਕਰਕੇ ਮੀਂਹਾਂ ਨਾਲ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈ ਜਾਂਦਾ ਈ ਸੜਕਾਂ ਇਹ ਜਦੋਂ ਬਾਹਰ ਨਿਕਲ ਜਾਂਦਾ ਜੀ ਨਾਲ ਪਾਣੀ ਦੀ ਸਫਾਈ ਬੰਦ ਤਾਂ ਹੋਇਆ ਪਿਆ ਜੀ ਪਾਣੀ ਲੰਘਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸ਼ੱਕ ਦਾ ਬੁਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਗਿਆ ਜਦ ਦੇ ਐਸੇ ਦੀ ਤੁਹਾਡਾ ਇਕੱਲੇ ਦਾ ਮੇਰਾ 11 ਇੱਕਲ ਮਰ ਗਿਆ ਜੀ ਤੁਸੀਂ ਲਾ ਲਓ 5000 ਤਾਂ ਦਿੱਤਾ ਪਿਆ ਨੂੰ ਪਹਿਲਾਂ ਦਵਾਈ ਜੀ 2000 ਦਾ ਟੀਕਲ ਖਰਚਾ ਜੀ ਹਾਂਜੀ ਬਾਕੀ ਉਹਦੇ ਦਵਾਈ ਦੀ ਹਾਂਜੀ ਦੋ ਦਵਾਰੇ ਫੇਰ ਲਊਗੀ 15000 ਰੁਪਏ ਮੇਰਾ ਖਰਚਾ ਦਵਾਈ ਦਵਾਈ ਦਾ ਜੀ ਹੁਣ ਹੁਣ ਪਰੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਾਨਕੀ 3 ਲੱਖ ਤਾਂ ਤੁਹਾਡੀ ਹੋ ਗਿਆ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇਹ ਅਸਲੀ ਹਤਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਾਈਆਂ ਨੇ ਫੋਟੋ ਐਮ ਐਲ ਏ ਸਾਹਿਬ ਨੂੰ ਵੀ ਕਿਹਾ ਮੈਂ ਮਹਾ ਜੀ ਆ ਉਹਨਾਂ ਨੇ ਵੀ ਬੁਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਬੈਠੂਗਾ ਜੇ ਨਾ ਗੱਲ ਬਣੀ ਪਰ ਪਤਾ ਨਹੀਂ ਜਾਂ ਤਾਂ 15 ਦਿਨ ਹੋ ਗਏ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਹੋਈ ਹੀ ਕਿਸੇ ਦੇ ਸਾਲ ਅੱਛਾ ਇਹ ਤਾਂ ਕੀ ਨਹੀਂ ਹੋਈ ਅੱਜ ਕੀ ਨਹੀਂ ਇਦਾਂ ਲਲ ਹੋ ਗਿਆ ਜੀ ਮੰਗ ਕਰਦੇ ਹੁਣ ਕੀ ਕਰੀ ਮੰਗਦਾ ਸੀ ਇਹੀ ਕਰਦੇ ਸੀ ਤਾਂ ਇਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਤੁਹਾਂ ਕਹਿੰਦੇ ਮੈਂ ਮਾਸਟਰ ਦਾ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆ ਤੇ ਚਾੜੇ ਵੀ ਨਹੀਂ ਮੈਂ ਹੈਂਟਲ ਮਾਰੇ ਵੀ ਨੇ ਮੈਂ ਦਾ ਤੁਹਾਨੂੰ ਦੱਸਾਂ ਇੱਥੇ ਆਉਣ ਨੇ ਪੀਟਰਿੰਗਾਂ ਦੀਆਂ ਵੀ ਆਹ ਕਿਦੋਂ ਨੂੰ ਬਾਗਿਆ ਪ੍ਰੋਗਰਾਮ ਆ ਜਿਹੜਾ ਜ਼ਰੂਰੀ ਕਰਨ ਵਾਲਾ ਸੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕ ਵਾਰ ਹੱਲੇ ਛੱਡੇ ਕੋਣ ਤਾਂ ਫੇਰ ਉੱਥੋਂ ਨੂੰ ਪਤਾ ਹੀ ਫੇਰ ਕਹਿੰਦੇ ਨੇ ਜੁਨੀਅਨਾਂ ਧਰਨੇ ਲਾਉਂਦੇ ਨਹੀਂ ਫੇਰ ਅਸੀਂ ਰੋਡ ਜਾਮ ਐਵੇਂ ਜੀ ਸਾਡਾ ਆਲਟੀਮੇਟਮ ਦਿੱਤਾ ਵੀ ਅੱਜ ਐਤਵਾਰ ਹੈ ਜੀ ਕੱਲ ਤੱਕ ਨਾ ਕੋਈ ਇਥੇ ਪਾਪ ਲਾਈਨ ਮਸ਼ੀਨ ਲੱਗੀ ਤਾਂ ਅਸੀਂ ਬੌੜਾਂਗੇੜੇ ਚਾਮ ਕਰਾਂਗੇ ਜੁਨੀਅਨਾਂ ਦਾ ਜਹਾ ਜੁਨੀਅਨ ਸਾਡੇ ਨਾਲ ਖੜੀ ਹੈ ਜੀ ਸਾਰੇ ਜਨੇ ਇਕੱਠੇ ਕਰੋ ਜੁਨੀਅਨ ਹਾਂ ਜੀ ਸਾਡੇ ਵੇਦਾਂ ਕਰਾਂ ਹਾਂ ਜੁਨੀਅਨ ਵੀ ਉਹ ਸਾਡੇ ਨਾਲ ਨੇ ਜੀ ਸਾਡਾ ਭਾਈ ਚਾਲਾ ਇਕੱਠਾ ਹੈ ਜੀ ਜੁਨੀਅਨ ਵਾਲਾ ਤਾਂ ਉਹ ਤਾਂ ਦਿਮਾਗ ਵਿੱਚ ਕਰ ਦੇਣਾ ਵੀ ਇੱਕ ਜੁਨੀਅਨ ਆ ਜੁ ਤੂਈ ਨੇ ਉਹਦੀ ਜਿੰਨੇ ਸਾਡੇ ਪਿੰਡ ਦੇ ਜੁਨੀਅਨ ਨੇ ਰਾਜੇ ਵਾਲਾ ਰੂਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਂਗੇੜੇ ਚਾਮ ਲਾਵਾਂਗੇ ਜੀ ਵੀ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਜੀ ਪਿੰਡ ਕਕਰ ਨੋ ਮੇਰਾ ਇਹ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ ਦੇਖੋ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾ ਜੁਨੀਅਨ ਦੇ ਅੰਜ ਪ੍ਰਧਾਨਾ ਜੀ ਉਰੇ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੀ ਮਰ ਰਿਹਾ ਹੈ ਦਵਾਰੋ ਝੋਨਾ ਲਾਉਣਾ ਖਾਲਾਈ ਦਾ ਬਾੜਾ ਨਹੀਂ ਕੇਰੇ ਹੀ ਮਸਾ ਲੱਗ ਰਿਹਾ ਹੈ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰਾਂ ਆਏ ਤੇ ਦਿਖਾਇਆ ਸਾਰਾ ਕੁਝ ਇਹਦਾ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕੀ ਇਹ ਰਚਾਇਤ ਦਾ ਕੰਮ ਵੀ ਪੰਚਾਇਤ ਨੂੰ ਹੁਕਮ ਦੇਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ ਆ ਸਾਰਾ ਰਕਬਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ ਢਾਈ ਤੇ 300 ਕਿਲਾ ਦਿਵਾਰੋ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਸਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਸਾਲ ਰਿਹਾ ਹੈ ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫਿਰ ਹੋਣੀ ਆ ਇਹ ਇੱਕ ਲੌਲੀਪਾਪ ਆ ਕਿਸਾਨਾਂ ਨੂੰ ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪਿੰਡਾਂ ਕੋਲੇ ਪੰਚਾਇਤ ਕੋਲੇ ਗਰੰਟਾ ਨੇ ਜਾਂ ਜ਼ਮੀਨ ਦੀ ਇਨਕਮ ਜਾਵੇ 4-4 ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐਂ ਤਾਂ ਦੇਖਨੇ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ, ਬਰਸਾਤਾਂ 'ਚ ਸਾਡੀ ਲੁੱਟ, ਸਾਡੇ ਉਹੀ ਗੋਲੀ ਮਾਰ ਦੇਣ, ਕੋਈ ਸਿਸਟਮ ਤਾਂ ਬਣਾਉਣਾ, ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਤਾਂ ਸਹੀ। ਦੇਖੋ ਅਸੀਂ ਇਹੀ ਗਹਾਰ ਕਰਦੇ ਆ। ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ। ਜੇ ਪਾਪ ਲਾਈਨਾਂ ਨਾਲ ਸਫਾਈ ਕਰੀ ਗਈ। ਕੀੜੇ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਅਲਟੀਮੇਟ ਅਸੀਂ ਦੇਈ ਬੈਠੇ ਆ। ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ। ਅਸੀਂ ਬੋੜਾਗੜ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰ ਨਹੀਂ ਦਿੰਦੇ ਕਿਸਾਨ ਸਾਡਾ ਪਹਿਲੇ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜੱਜ ਚੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਰੁਪਏ ਕਿਤੇ ਜ਼ਮੀਨ ਆ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਸਾਡੇ ਨਾਲ ਬੈਠ ਕੇ ਗੱਲ ਕਰੇ ਉਰੇ ਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੁੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਇਹਦਾ ਦੁਨੀਆਂ ਤੋਂ ਵੀ ਮਾਰੇ ਨਿਕਲ ਗਏ ਉਦੋਂ ਹੀ ਐਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਹੁੰਦਾ ਨਹੀਂ ਇਹ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਦੁਨੀਆਂ ਦੇ ਉਰੇ ਪਹੁੰਚੇ ਆ ਦੇਖੋ ਇਹਦੇ ਗੌਰ ਕਰੀ ਜਾਵੇ ਨੂੰ ਸਾਰਾ ਪਾਪ ਲਾਈਨਾਂ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇ ਨਾ ਹਲੇ ਤਾਂ ਮਾਉਂਸੂਨ ਨੇ ਪੰਜਾਬ ਚ 10 ਤੇਰੀਨ ਦਿੱਤੀ ਹਲੇ ਤਾਂ ਮੀਂਹ ਪੈ ਰਹੇ ਨੇ ਮਾਉਂਸੂਨ ਸਿਰਤੇ ਖੜੀ ਆ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹ ਕੋਟਲੀ ਤੋਂ ਕਰੋਸ਼ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2300 ਏਕੜ ਉੱਥੋਂ ਲਵੇਟ ਤੇ ਲੈ ਲੈ ਜਿਹੜਾ ਖਤਮ ਕਰਦਾ ਜੀ ਦੀ ਵਾਲਾ ਹੂੰ ਇਹ ਲਾ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਕਰ ਮੇਲਦਾ ਹੈ ਮੁੰਡੇ ਨੇ ਜੀ ਉਹ ਆਪ ਕਿੱਦਿ ਕਰਦੇ ਨੇ 5 ਕਿੱਲੇ ਤੋਂ ਉਹਨਾਂ ਦੇ ਮਰਗੇ ਸੀ ਉਦੋਂ ਅੱਗੇ ਆ ਗਿਆ ਇੱਕ ਠੇਕੇਦਾਰ ਆ ਜੀ ਸਾਡੇ ਭਾਈ ਸਾਹਿਬਾਂ ਦੀ ਜ਼ਮੀਨ ਹੈ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਆਣਾ ਫਿਰ ਕਿੰਨੇ ਠੇਕੇ ਕੀ ਰੇਟ ਨੂੰ ਠੇਕੇ ਤੋਂ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਰੀ ਮਰਗੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਅੰਦਰ ਅੰਦਰ ਨੇ ਮੇਰੇ ਘਰ ਕਿੰਨੀ ਇਹ ਵਰ ਕਿਵੇਂ ਮਦਦ ਲਵਾਏ ਦਵਾਂਗੇ ਕਿਵੇਂ ਕਰ ਉਦੋਂ ਆ ਗਏ ਆ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਨੇਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਹੈ 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿੱਲਾ ਲਾਉਣ ਤੋਂ ਰਹਿ ਗਿਆ ਸੀ ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਕਹੀ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ ਤੁਸੀਂ ਇਹ ਲਾ ਦੇਣੇ ਦੂਜੇ ਦਾ ਕੱਦੂ ਕਰਦਾ ਕਹਿੰਦੇ ਹਾਂ ਜੀ ਗੰਦਾ ਪਾਣੀ ਅਸੀਂ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਬਹਿਲੀ ਕਰੋ ਟਰੈਕਟਰ ਲਾ ਕੇ ਇਹੋ ਪਾਣੀ ਕੱਢ ਕੇ ਨਾਲੇ ਦੇ ਪਾਇਆ ਹੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਇੱਕ ਇੱਕੀਲਾ ਲਾਤਾ ਹੀ ਕੋਕੋ ਕਿਲਾ ਲਾ ਰਹੇ ਨੇ ਹੁਣ ਬਾਕੀ ਇਹ ਕਰ ਲੂ ਕੱਦੂ ਕਰ ਦਾਂਗੇ ਇਹ ਮੌਸਮ ਦੁਬਾਰਾ ਤਿਆਰ ਹੈ ਜੀ ਸਿਰੇ ਤੱਕ ਬਗਦੇ ਇੱਥੋਂ 10 ਕਿੱਲਾਂ ਦੀ ਹੁਣ ਤੁਹਾਡੇ ਦਿਲ ਤੇ ਕੀ ਵੀ ਤਰੀਆ ਇਸ ਟਾਈਮ ਅਈ ਤਾਂ ਹੁਣ ਤਾਂ ਅਜਿਹੇ ਪਿਆ ਜੀ ਬਿਲਕੁਲ ਸਾਡੀ ਤਾਂ ਕਹਾਣੀ ਖਤਮ ਹੈ ਜੀ ਇਹ ਦੁਬਾਰਾ ਜਿਹੜਾ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਹੀ ਤੁਹੀ ਸਾਹ ਕੋ ਜਿਹਨਾਂ ਦਾ ਜ਼ਿੰਮੇਵਾਰ ਇੱਕ ਵਾਰੇ ਮਸਾ ਲੌਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਜਾਂਦੇ ਵੀ ਕੰਮ ਲੱਗ ਜਾਂਗੇ ਕੋਈ ਨਾ ਉਹ ਤੁਹਾਨੂੰ ਪਤਾ ਹੀ ਹੈ ਕਿ ਪੈਸਾ ਕਿੱਥੋਂ ਮਿਲੂਗਾ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣ ਦੀ ਅਰੇਂਜਮੈਂਟ ਕਰਨਾ ਉਹ ਲੇਬਰ ਉਹਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਦੇਜੇ ਤੋਰ ਆਗੇ ਨਾ ਜੀ ਅਸੀਂ ਬਿਲਕੁਲ ਬਸ ਫਿਰ ਇਹ ਤਾਂ ਸਾਡੇ ਉੱਤੇ ਟਿੱਗ ਗਿਆ ਜੀ ਇਹ ਤਾਂ ਸਰਕਾਰ ਵੱਧ ਰਹੀ ਹੈ ਜੀ ਬਸ ਸਰਕਾਰ